ਨੂਰ ਦਾ ਭਾਪਾ ਡਿਆ ਜੇ ਅੱਗ ਲਾਉਣ, ਆਹ ਵੇਖਿਓ ਵੀਡੀਓ।
ਤੋਂ ਬਲੀ ਜਾਂਦੀ ਨਹੀਂ ਸੀ ਅੱਗ ਤੇ ਨੂਰ ਦੇ ਡੈਡੀ ਕਹੀ ਜਾਂਦੇ, ਅੱਗ ਮੈਂ ਬਾਲ ਦਿੰਨਾ। ਇਕਨੂਰ ਸਿੰਘ ਦੇ ਡੈਡੀ।
ਫੇਰ ਬੁਝ ਗਈ।
ਅੱਗ ਬੁਝਣ ਦਿੰਨਾ ਤੂੰ? ਤੂੰ ਨਹੀਂ ਅੱਗ ਬੁਝਣ ਦਿੰਦਾ। ਕਦੇ ਤੂੰ ਚੁੱਲ੍ਹੇ 'ਚ ਅੱਗ ਲਾ ਕੇ ਰੱਖਦਾ, ਕਦੇ ਜਨਾਨੀ ਵਿਖਾ ਕੇ ਛੜਿਆਂ ਦੇ ਦਿਲਾਂ 'ਚ ਅੱਗ ਲਾ ਕੇ ਰੱਖਦਾ, ਚੱਤੋ ਪੈਰ ਅੱਗ ਲਾ ਕੇ ਰੱਖਦਾ। ਪਤਾ ਨਹੀਂ ਐਸਾ ਕਿਹੜੇ ਤੂੰ ਤੱਤੇ ਦਿਨ ਜੰਮਿਆ ਹਾਂ। ਤੂੰ ਨਹੀਂ ਅੱਗ ਬੁਝਣ ਦਿੰਦਾ, ਠੰਡਾ ਤੇ ਕੰਮ ਹੋਣ ਹੀ ਨਹੀਂ ਦਿੰਦਾ ਤੂੰ। ਤੂੰ ਐਸਾ ਮਾਹੌਲ ਗਰਮ ਕੀਤਾ ਪਿਆ ਵਾ, ਛੜੇ ਜਿਹੜੇ ਤਪੇ ਰਹਿੰਦੇ ਆ ਤੇਰੀਆਂ ਵੀਡੀਓ ਵੇਖ ਵੇਖ ਕੇ। ਉਹ ਕਦੇ ਕੋਈ ਹੋਰ ਵੀ ਕੰਮ ਕਰ ਲਾ ਕੋਈ। ਉਹ ਭਰਾ, ਇਹਨੋਂ ਚੰਗਾ ਵਾਲ ਹੀ ਕੱਟ ਲਾ ਤੂੰ, ਉਹ ਚੰਗੇ ਸੀ। ਆਹ ਕੰਮ ਬੰਦ ਕਰ ਦੇ। ਤੂੰ ਨਿਆਣੇ ਖਰਾਬ ਕਰ ਛੱਡੇ ਅੱਧੇ ਪੰਜਾਬ ਦੇ। ਤੇ ਨੂਰ ਦੀ ਮੰਮੀ ਕਿਤੇ ਪੋਚਾ ਮਾਰਦੀ ਵੇਖ ਲੈਂਦੇ ਆ, ਕਦੇ ਨਹਾਉਂਦੀ ਵੇਖ ਲੈਂਦੇ ਆ, ਕਦੇ ਕੱਪੜੇ ਧੋਂਦੀ ਵੇਖ ਲੈਂਦੇ ਆ, ਤੇ ਜਦੋਂ ਏਦਾਂ ਵੇਖਦੇ ਉਦੋਂ ਮਾਹੌਲ ਗਰਮ ਹੀ ਹੋਇਆ ਹੁੰਦਾ।